ਸਵਾਗਤ ਹੈ ਦਰਸ਼ਕੋ, ਤੁਸੀਂ ਦੇਖ ਰਹੇ ਹੋ Real Fact News। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਇਸ ਵਕਤ ਸਿਆਸੀ ਮਾਹੌਲ ਹੈ ਜਿਹੜਾ ਪੂਰਾ ਪਿੜ ਬੱਝਿਆ ਹੋਇਆ ਹੈ ਔਰ ਜਿਮਨੀ ਚੋਣ tarantarn ਸਾਹਿਬ ਦੀ ਜਿਹੜੀ ਜ਼ਿਮਨੀ ਚੋਣ ਹੈ ਉਹ ਬੜੀ ਨੇੜੇ ਆ ਚੁੱਕੀ ਹੈ। ਸਾਰੀਆਂ ਪਾਰਟੀਆਂ ਮੈਦਾਨ ਦੇ ਵਿੱਚ ਨੇ। ਮੇਰੇ ਨਾਲ ਇਸ ਵਕਤ ਹਲਕਾ ਨਿਹਾਲ ਸਿੰਘ ਵਾਲਾ ਤੋਂ ਵਿਧਾਇਕ ਮਨਜੀਤ ਸਿੰਘ ਬਿਲਾਸਪੁਰ ਮੌਜੂਦ ਨੇ, ਜਿਹੜੇ ਕਿ ਇਸ ਵਕਤ ਜਿਮਨੀ ਚੋਣ ਦੇ ਵਿੱਚ ਵੀ ਆਪਣੀ ਜਿਹੜੀ ਡਿਊਟੀ ਨਿਭਾ ਰਹੇ ਨੇ ਔਰ ਅੱਜ ਸਾਡੇ ਨਾਲ ਕੁਝ ਪਲ ਮਿਲੇ ਨੇ। ਸਭ ਤੋਂ ਪਹਿਲਾਂ ਵਿਧਾਇਕ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ।
ਰੁਝੇਵਾਂ ਪੂਰਾ ਹੈ, ਜਿਮਨੀ ਚੋਣ ਦੇ ਵਿੱਚ ਪੂਰੀ ਸਖਤ ਟੱਕਰ ਲੱਗੀ ਹੋਈ ਹੈ ਤੇ ਕਿਵੇਂ ਲੱਗ ਰਿਹਾ ਹੈ tarantarn ਦੇ ਲੋਕ ਹੈ ਜਿਹੜੇ, ਉਹਨਾਂ ਦਾ ਕਿਹੋ ਜਿਹਾ ਰੁਝਾਨ ਸਾਹਮਣੇ ਆ ਰਿਹਾ ਹੈ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਦੇਸ਼ ਵਿਦੇਸ਼ ਵਿੱਚ ਬੈਠੇ ਸਮੂਹ ਪੰਜਾਬੀਆਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ। ਔਰ ਜਿਹੜਾ ਤੁਸੀਂ ਜਿਮਨੀ ਚੋਣ ਬਾਰੇ ਪੁੱਛ ਰਹੇ ਹੋ, tarantarn ਦੇ ਵਿੱਚ ਬਹੁਤ ਵਧੀਆ ਮਾਹੌਲ ਬਣਿਆ ਹੋਇਆ। ਸਾਡੀਆਂ ਬਕਾਇਦਾ ਪਾਰਟੀ ਵੱਲੋਂ ਡਿਊਟੀਆਂ ਲੱਗੀਆਂ ਹੋਈਆਂ ਨੇ ਵੱਖ-ਵੱਖ ਪਿੰਡਾਂ ਦੇ ਵਿੱਚ ਤੇ ਤਕਰੀਬਨ ਅਸੀਂ ਹਰ ਰੋਜ਼ ਉੱਥੇ ਵਰਕ ਕਰਦੇ ਹਾਂ। ਉੱਥੇ ਇੱਕ ਤਰਫਾ ਮਾਹੌਲ ਬਣਿਆ ਹੋਇਆ।
ਹੂੰ
tarantarn ਦੇ ਲੋਕ ਆਮ ਆਦਮੀ ਪਾਰਟੀ ਨੂੰ ਜਿਤਾਉਣ ਲਈ ਬੜੇ ਉਤਾਵਲੇ ਨੇ, ਕਿਉਂਕਿ ਜਿਹੜਾ ਸਾਡਾ ਕੈਂਡੀਡੇਟ ਹਰਮੀਤ ਸਿੰਘ ਸੰਧੂ ਸਾਹਿਬ, ਉਹਨਾਂ ਦਾ ਆਪ ਦਾ ਵੀ ਬੜਾ ਸੋਹਣਾ ਵਕਾਰ ਆ ਔਰ ਆਮ ਆਦਮੀ ਪਾਰਟੀ ਵੱਲੋਂ ਜਿਹੜੇ ਕੰਮ ਕੀਤੇ ਜਾ ਰਹੇ ਨੇ ਉਹਨਾਂ ਦਾ ਵੀ ਬੜਾ ਪ੍ਰਭਾਵ ਪ੍ਰਭਾਵ ਆ।
ਹੂੰ ਹੂੰ
ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਤੋਂ ਲੋਕ ਬੜੇ ਖੁਸ਼ ਨੇ। ਇਸ ਕਰਕੇ ਜਿਹੜੀ ਆਮ ਆਦਮੀ ਪਾਰਟੀ ਹੈ ਉੱਥੋਂ ਬੜੇ ਭਾਰੀ ਬਹੁਮਤ ਨਾਲ ਜਿੱਤ ਹਾਸਲ ਕਰੇਗੀ।
ਵਿਰੋਧੀ ਧਿਰਾਂ ਦਾ ਇੱਕ ਜਿਹੜਾ ਸਾਹਮਣੇ ਆਇਆ ਕਿ ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਹੋਈ ਹੈ, ਸ਼੍ਰੋਮਣੀ ਅਕਾਲੀ ਦਲ ਨੇ ਧਰਨਾ ਵੀ ਲਗਾਇਆ ਸੀ, ਸੁਖਬੀਰ ਸਿੰਘ ਬਾਦਲ ਦਾ ਬਿਆਨ ਆਇਆ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਇੱਕ ਜਿਮਨੀ ਚੋਣ ਦੇ ਵਿੱਚ ਇੱਕ ਅਪਰ ਹੈਂਡ ਮੰਨਿਆ ਜਾਂਦਾ ਹੈ ਸਰਕਾਰੀ ਧਿਰ ਦਾ, ਜਿਹੜੀ ਸੱਤਾਧਾਰੀ ਧਿਰ ਦਾ।
ਅਸਲ ਵਿੱਚ ਸੁਖਬੀਰ ਸਿੰਘ ਬਾਦਲ ਸਾਹਿਬ ਹੋਰਾਂ ਕੋਲੇ ਕਹਿਣ ਨੂੰ ਹੋਰ ਕੁਝ ਹੈ ਨਹੀਂ, ਲੋਕ ਉਹਨਾਂ ਨੂੰ ਮੂੰਹ ਨਹੀਂ ਲਾ ਰਹੇ ਤੇ ਉਹਨਾਂ ਕੋਲੇ ਇਸ ਤਰ੍ਹਾਂ ਦੇ ਦੋਸ਼ ਲਾਉਣ ਤੋਂ ਬਿਨਾਂ ਹੋਰ ਕੋਈ ਚਾਰਾ ਨਹੀਂ। ਇਸ ਕਰਕੇ ਉਹ ਇਸ ਤਰ੍ਹਾਂ ਦੇ ਦੋਸ਼ ਲਾਉਂਦੇ ਆ, ਜਦ ਕਿ ਜਿਹੜੇ ਲੋਕ ਨੇ ਉਹ ਆਮ ਆਦਮੀ ਪਾਰਟੀ ਦੇ ਨਾਲ ਚਟਾਨ ਵਾਂਗੂ ਖੜੇ ਨੇ।
ਟੱਕਰ ਕਿਹਦੇ ਨਾਲ ਗਿਣਦੇ ਹੋ? ਆਮ ਆਦਮੀ ਪਾਰਟੀ ਦਾ ਮੁੱਖ ਮੁਕਾਬਲਾ ਤੁਸੀਂ ਕਿਹਦੇ ਨਾਲ ਦੇਖਦੇ ਹੋ?
ਆਮ ਆਦਮੀ ਪਾਰਟੀ ਦਾ ਜਿਹੜਾ ਮੁੱਖ ਮੁਕਾਬਲਾ ਜਿਹੜੀਆਂ ਉੱਥੋਂ ਦੀਆਂ ਸਮੱਸਿਆਵਾਂ ਨੇ, ਉੱਥੋਂ ਦੇ ਲੋਕਾਂ ਦੇ ਦੁੱਖ ਤਕਲੀਫ ਨੇ, ਉਹਨਾਂ ਨਾਲ ਮੁਕਾਬਲਾ।
ਹੂੰ ਕਿਸੇ ਕੈਂਡੀਡੇਟ ਨਾਲ ਨਹੀਂ?
ਤੇ ਅਸੀਂ ਨਹੀਂ, ਕੈਂਡੀਡੇਟ ਨਾਲ ਕਿਸੇ ਨਾਲ ਸਾਡਾ ਕੋਈ ਮੁਕਾਬਲਾ।
ਜਿਵੇਂ ਵਾਰਸ ਪੰਜਾਬ ਦੀ ਜਥੇਬੰਦੀ ਨੇ ਭਾਈ ਮਨਦੀਪ ਸਿੰਘ ਨੂੰ ਮੈਦਾਨ ਦੇ ਵਿੱਚ ਉਤਾਰਿਆ ਔਰ ਪਹਿਲਾਂ ਖਡੂਰ ਸਾਹਿਬ ਹਲਕੇ ਤੋਂ ਅੰਮ੍ਰਿਤਪਾਲ ਸਿੰਘ ਜਿਹੜੇ ਐਮਪੀ ਨੇ, ਉਹ ਜਿਹੜਾ ਹਲਕੇ ਦਾ ਇੱਕ ਪੰਥਕ ਵੋਟ ਦਾ ਕਿੰਨਾ ਕੁ ਅਸਰ ਇਸ ਚੋਣ ਤੇ?
ਦੇਖੋ, ਜਿਹੜੀ ਤੁਸੀਂ ਪਹਿਲਾਂ ਵਾਲੀ ਗੱਲ ਕਰਦੇ ਹੋ, ਇੱਕ ਜਜ਼ਬਾਤੀ ਮਾਹੌਲ ਬਣ ਗਿਆ ਸੀ।
ਪਰ ਲੋਕ ਬੜੇ ਸਿਆਣੇ ਨੇ, ਬੜਾ ਸੋਚਦੇ ਨੇ। tarantarn ਦੇ ਲੋਕ ਬੜੇ ਜਜ਼ਬਾਤੀ ਲੋਕ ਨੇ ਔਰ ਉਹ ਆਮ ਆਦਮੀ ਪਾਰਟੀ ਨੂੰ ਚਾਹੁੰਦੇ ਨੇ, ਕਿਉਂਕਿ ਉਹ ਨਹੀਂ ਚਾਹੁੰਦੇ ਕਿ ਕੋਈ ਇਹੋ ਜਿਹਾ ਕੈਂਡੀਡੇਟ ਜਿਤਾਇਆ ਜਾਵੇ ਜਿਹੜਾ ਸਾਡੇ ਕੰਮ ਨਾ ਆ ਸਕੇ। ਉਹ ਚਾਹੁੰਦੇ ਨੇ ਕਿ ਉਸ ਕੈਂਡੀਡੇਟ ਨੂੰ ਜਿਤਾਇਆ ਜਾਵੇ ਜਿਹੜਾ ਉਹਨਾਂ ਦਾ ਭਵਿੱਖ ਦੇ ਵਿੱਚ ਕੰਮ ਆ ਸਕੇ।
ਤੁਹਾਡੇ ਕਹਿਣ ਦਾ ਭਾਵ ਕਿ ਉਹ ਜਜ਼ਬਾਤੀ ਮਾਹੌਲ ਜਿਹੜਾ ਇਸ ਵਾਰ ਨਹੀਂ ਬਣ ਰਿਹਾ?
ਬਿਲਕੁਲ ਬਿਲਕੁਲ ਬਿਲਕੁਲ।
ਤੇ ਜੇ ਕਾਂਗਰਸ ਪਾਰਟੀ ਦੇ ਕੈਂਡੀਡੇਟ ਦੀ ਗੱਲ ਕੀਤੀ ਜਾਵੇ, ਪਿਛਲੇ ਦਿਨੀ ਰਾਜਾ ਵੜਿੰਗ ਨੇ ਬੜਾ ਇੱਕ ਹਾਰਸ਼ ਬਿਆਨ ਦਿੱਤਾ ਉਹਨੇ ਖਾਲਿਸਤਾਨ ਤੇ ਹਿੰਦੁਸਤਾਨ ਦੇ ਸੰਦਰਭ ਦੇ ਵਿੱਚ, ਬੜਾ ਸੈਂਸਿਟਿਵ ਮਾਹੌਲ ਹੈ, ਉਸ ਸਮੇਂ ਇਹੋ ਜਿਹਾ ਬਿਆਨ ਆਉਣਾ, ਕਾਂਗਰਸ ਪਾਰਟੀ ਦੀ ਜਿਹੜੀ ਸਿਆਸੀ ਜ਼ਮੀਨ ਕਿਵੇਂ ਦੇਖ ਰਹੇ ਹੋ?
ਕਾਂਗਰਸ ਪਾਰਟੀ ਦੀ ਸਿਆਸੀ ਜ਼ਮੀਨ ਬਿਲਕੁਲ ਹਿੱਲ ਚੁੱਕੀ ਹੈ। ਰਾਜਾ ਵੜਿੰਗ ਜੀ ਇਕੱਲੇ ਖਾਲਿਸਤਾਨ ਦੇ ਬਾਰੇ ਹੀ ਨਹੀਂ, ਬਲਕਿ ਹੋਰ ਵੀ ਦੇਸ਼ ਦੇ ਮਰਹੂਮ ਗ੍ਰਹਿ ਮੰਤਰੀ ਬੂਟਾ ਸਿੰਘ ਉਹ ਕੋਈ ਨਾ ਕੋਈ ਇਸ ਤਰ੍ਹਾਂ ਦਾ ਬਿਆਨ ਦਿੰਦੇ ਰਹਿੰਦੇ ਨੇ, ਜਿਹਦੇ ਨਾਲ ਜਿਹੜੇ tarantarn ਦੇ ਲੋਕ ਆ, ਪੰਜਾਬ ਦੇ ਲੋਕ ਆ, ਉਹਨਾਂ ਦੇ ਵਿੱਚ ਬੜੀ ਨਿਰਾਸ਼ਤਾ ਆ ਜਾਂਦੀ ਹੈ।
ਬੂਟਾ ਸਿੰਘ ਬਾਰੇ ਵੀ ਉਹਨਾਂ ਨੇ
ਇਸ ਕਰਕੇ ਜਿਹੜਾ ਕਾਂਗਰਸ ਪਾਰਟੀ ਤੋਂ ਲੋਕ ਬਹੁਤ ਤੇਜ਼ੀ ਨਾਲ ਪਿੱਛੇ ਹਟ ਰਹੇ ਨੇ।
ਵਿਧਾਇਕ ਸਾਹਿਬ, ਜਿਹੜੇ ਦੋ ਹਜ਼ਾਰ ਸਤਾਈ ਦੀ ਚੋਣ ਹੈ, ਉਸ ਤੋਂ ਪਹਿਲਾਂ ਜਿਵੇਂ ਆਪਾਂ ਦੇਖਿਆ ਜਾਵੇ ਜਿਮਨੀ ਚੋਣ ਹੈ ਜਿਹੜੀ tarantarn ਦੀ, ਇਹਨੂੰ ਇੱਕ ਸੈਮੀਫਾਈਨਲ ਵਜੋਂ ਦੇਖਿਆ ਜਾ ਰਿਹਾ ਕਿ ਇਸ ਦਾ ਅਸਰ ਹੈ ਜਿਹੜਾ ਦੋ ਹਜ਼ਾਰ ਸਤਾਈ ਤੇ ਵੀ ਪੈਣਾ ਹੈ ਇਹ ਨਤੀਜੇ ਦਾ।
ਦੇਖੋ ਜੀ, ਸੈਮੀਫਾਈਨਲ ਨੂੰ ਇਹ ਕੋਈ ਗੇਮ ਨਹੀਂ, ਇਹ ਇੱਕ ਲੋਕਾਂ ਦੇ ਦੁੱਖਾਂ ਦਰਦਾਂ ਦੀ ਗੱਲ ਕਰਨ ਵਾਲੇ ਇੱਕ ਸਥਿਤੀ ਜੋ ਬਣਦੀ ਹੈ, ਸਰਕਾਰ ਜੋ ਚੱਲਦੀ ਹੈ, ਇਹ ਸਰਕਾਰ ਨੇ ਬਣਨਾ, ਠੀਕ ਹੈ ਨਾ, ਕਿਸੇ ਕੋਈ ਮੈਚ ਨਹੀਂ ਖੇਡਿਆ ਜਾਣਾ। ਜਿਹੜੀ ਸਰਕਾਰ ਲੋਕਾਂ ਲਈ ਕੰਮ ਕਰੂਗੀ, ਪੰਜਾਬ ਦੇ ਲੋਕ ਉਹਨੂੰ ਚੁਣਨਗੇ। ਆਮ ਆਦਮੀ ਪਾਰਟੀ ਦੀ ਸਰਕਾਰ ਭਗਵੰਤ ਸਿੰਘ ਜੀ ਮਾਨ ਸਾਡੇ ਮੁੱਖ ਮੰਤਰੀ ਸਾਹਿਬ, ਉਹਨਾਂ ਦੀ ਅਗਵਾਈ ਦੇ ਵਿੱਚ ਬਹੁਤ ਵਧੀਆ ਕੰਮ ਕਰ ਰਹੀ ਹੈ। ਇਸ ਕਰਕੇ ਪੰਜਾਬ ਦੇ ਲੋਕ ਆਮ ਆਦਮੀ ਪਾਰਟੀ ਨੂੰ ਫਿਰ ਜਿਸ ਤਰ੍ਹਾਂ ਦੋ ਹਜ਼ਾਰ ਬਾਈ ਦੇ ਵਿੱਚ
ਤੁਹਾਨੂੰ ਲੱਗਦਾ ਵੀ ਜਿਮਨੀ ਚੋਣ ਦਾ ਇਹ ਅਸਰ ਹੋਊਗਾ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਤੇ?
ਦੇਖੋ, ਅਸਰ ਅਸਰ ਹਰ ਚੋਣ ਦਾ ਹੁੰਦਾ, ਬਿਲਕੁਲ ਜਿਮਨੀ ਚੋਣ ਤੇ ਦਾ ਅਸਰ ਹੋਊਗਾ ਤੇ ਅਸਰ ਬੜਾ ਪੋਜ਼ਿਟਿਵ ਹੋ ਰਿਹਾ।
ਜੀ, ਪੋਜ਼ਿਟਿਵ ਅਸਰ ਜਿਹੜਾ ਹੋ ਰਿਹਾ। ਸੋ ਜਿਵੇਂ ਤੁਹਾਨੂੰ ਦੱਸਿਆ ਕਿ ਵਿਧਾਇਕ ਸਾਹਿਬ ਕੋਲ ਜਿਹੜਾ ਰੁਝੇਵੇਂ ਬਹੁਤ ਨੇ, ਸਮਾਂ ਬਹੁਤ ਥੋੜਾ ਹੈ, ਪਰ ਉਹਦੇ ਵਿੱਚੋਂ ਅੱਜ ਕੀਮਤੀ ਸਮਾਂ ਸਾਡੇ ਲਈ ਕੱਢਿਆ, Real Fact News ਨਾਲ ਗੱਲਬਾਤ ਕੀਤੀ ਹੈ। ਬਹੁਤ ਬਹੁਤ ਧੰਨਵਾਦ ਤੁਹਾਡਾ ਵਿਧਾਇਕ ਸਾਹਿਬ, ਤੁਸੀਂ ਕੀਮਤੀ ਸਮਾਂ ਕੱਢਿਆ।
Thank you.
ਉਮੀਦ ਕਰਦੇ ਆ ਕਿ ਚੋਣ ਨਤੀਜੇ ਤੋਂ ਬਾਅਦ ਇੱਕ ਵਾਰ ਫੇਰ ਆਪਾਂ ਮਿਲਾਂਗੇ ਔਰ ਗੱਲਬਾਤ ਇਸੇ ਤਰ੍ਹਾਂ ਕਰਾਂਗੇ। ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, thank you.